ਛੱਡੋ! ਭਾਰਤ ਛੱਡੋ!
ਕਾਰਪੋਰੇਟੋ ਭਾਰਤ ਛੱਡੋ! ਕਾਰਪੋਰੇਟੋ ਭਾਰਤ ਛੱਡੋ! ਕਾਰਪੋਰੇਟੋ ਭਾਰਤ ਛੱਡੋ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ ਪੰਜਾਬ, ਪਿੰਡ ਸੰਗਤਪੁਰਾ ਦਾ ਹਾਂ। ਅੱਜ ਦਾ ਸਾਡਾ ਇੱਕ ਮਹਾਨ ਦਿਨ ਦੇ ਉੱਤੇ, ਕਿਉਂਕਿ ਇਸੇ ਹੀ ਦਿਨ 9 ਅਗਸਤ 1942 ਨੂੰ ਬਾਹਰੋਂ ਆਏ ਹੋਏ ਸਾਡੇ ਲੁੱਟਣ ਵਾਲੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ, ਅੰਗਰੇਜ਼ੋ ਭਾਰਤ ਛੱਡੋ, ਉਸੇ ਹੀ ਤਰਜ਼ ਤੇ ਅੱਜ ਫੇਰ ਇਹਨਾਂ ਲੁਟੇਰਿਆਂ ਨੂੰ ਸਬਕ ਸਿਖਾਉਣ ਵਾਸਤੇ, ਹੋ ਰਹੀ ਲੁੱਟ ਖਸੁੱਟ ਅਤੇ ਲੋਕਾਂ ਨੂੰ ਬਚਾਉਣ ਵਾਸਤੇ ਅੱਜ ਦਾ ਸਾਡਾ ਇਹ ਇਕੱਠ ਥਾਂ ਥਾਂ ਤੇ ਹੋ ਰਿਹਾ, ਹਿੰਦੁਸਤਾਨ ਲੈਵਲ ਤੇ ਹੋ ਰਿਹਾ, ਜਿਹਦਾ ਸੱਦਾ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ। ਪੂਰੇ ਹਿੰਦੁਸਤਾਨ ਲੈਵਲ ਤੇ ਇਹ ਮੀਟਿੰਗਾਂ ਤਹਿਸੀਲ ਲੈਵਲ ਤੇ ਹੋ ਰਹੀਆਂ ਨੇ। ਜਾਗਰੂਕ ਕਰਨਗੀਆਂ ਲੋਕਾਂ ਨੂੰ ਵੀ ਸਾਡੇ ਹੱਕ ਕੀ ਨੇ ਤੇ ਸਾਡੇ ਹੱਕਾਂ ਨੂੰ ਕਿਉਂ ਲੁੱਟਿਆ ਜਾ ਰਿਹਾ। ਇਸ ਵੇਲੇ ਜੋ ਸਿਸਟਮ ਬਣ ਗਿਆ, ਇਹ ਸਾਡੇ ਹੁਕਮਰਾਨ, ਸਾਨੂੰ ਚਲਾਉਣ ਵਾਲੇ ਅਤੇ ਕਾਰਪੋਰੇਟ ਸਾਰੇ ਇਕੱਠੇ ਹੋ ਗਏ ਨੇ। ਆਮ ਸਧਾਰਨ ਲੋਕਾਂ ਦੀ ਲੁੱਟ ਹੋ ਰਹੀ ਆ। ਇਹ ਸਾਡੀ ਲੁੱਟ ਤੇ ਅਯਾਸ਼ੀਆਂ ਕਰ ਰਹੇ ਨੇ। ਜਿਵੇਂ ਪਿਛਲੇ ਦਿਨਾਂ 'ਚ ਵੇਖਿਆ ਵੀ ਕਿਸ ਤਰ੍ਹਾਂ ਕਰੋੜਾਂ ਅਰਬਾਂ ਰੁਪਏ ਵਿਆਹਾਂ ਤੇ ਫਜ਼ੂਲ ਖਰਚੇ ਇਹਨਾਂ ਦੇ, ਅਯਾਸ਼ੀ ਭਰੀਆਂ ਜ਼ਿੰਦਗੀਆਂ ਤੇ ਸਾਰਾ ਕੁਝ ਸਾਡੀਆਂ ਸਰਕਾਰਾਂ ਇਹਨਾਂ ਨੂੰ ਦੇਣ ਵਾਸਤੇ ਤੁੱਲ ਗਈਆਂ ਨੇ। ਜੋ ਪੈਟਰੋਲ ਪੰਪ, ਜੋ ਹਵਾਈ ਕੰਪਨੀਆਂ, ਜੋ ਹਵਾਈ ਅੱਡੇ, ਜੋ ਬੰਦਰਗਾਹਾਂ, ਜੋ ਰੇਲ, ਜੋ ਡਾਕ, ਸਾਰਾ ਕੁਝ ਹੀ ਇਹਨਾਂ ਦੇ ਹਵਾਲੇ ਕੀਤਾ ਜਾ ਰਿਹਾ, ਜਿਨ੍ਹਾਂ ਦੇ ਉੱਤੇ ਸਾਡਾ ਪੈਸਾ ਲੱਗਾ, ਪਬਲਿਕ ਦਾ ਪੈਸਾ ਲੱਗਾ, ਸਾਡੇ ਕੀਤੀ ਹੋਈ ਮਿਹਨਤ ਦਾ ਪੈਸਾ ਲੱਗਾ ਤੇ ਇਹ ਸਾਰਾ ਕੁਝ ਉਹ ਉਹਨਾਂ ਨੂੰ ਦਿੱਤਾ ਜਾ ਰਿਹਾ ਤੇ ਉਹ ਖਰੀਦ ਰਹੇ ਨੇ। ਇਹਨਾਂ ਨੂੰ ਬਚਾਉਣ ਵਾਸਤੇ, ਆਪਣੀ ਹੋਂਦ ਬਚਾਉਣ ਵਾਸਤੇ, ਆਪਣੇ ਹੱਕ ਬਚਾਉਣ ਵਾਸਤੇ, ਆਪਣੀ ਧਰਤੀ ਬਚਾਉਣ ਵਾਸਤੇ ਅੱਜ ਦਾ ਅਸੀਂ ਇਹ ਪ੍ਰੋਗਰਾਮ ਦਿੱਤਾ ਜੀ।
ਇਹਦੇ ਵਿੱਚ ਤੁਹਾਡੇ ਸੰਯੁਕਤ ਕਿਸਾਨ ਮੋਰਚੇ ਦੇ ਅਧੀਨ ਅੱਜ ਦੀ ਮੀਟਿੰਗ ਦੇ ਵਿੱਚ ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਇੱਥੇ ਹਾਜ਼ਰ ਹੈ ਤੁਹਾਡੀ ਮੀਟਿੰਗ 'ਚ?
ਅੱਜ ਦੇ ਵਿੱਚ ਸਾਡੀਆਂ ਚਾਰ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ ਪੰਜਾਬ, ਪਗੜੀ ਸੰਭਾਲ ਜੱਟਾ ਜਮਹੂਰੀ ਕਿਸਾਨ ਸਭਾ ਪੰਜਾਬ,
ਤੇ ਜਿਹੜੀ ਹੈਗੀ ਇੱਕ ਸੰਧਾਰੇ ਬਣਾਉਣ ਵਾਲੀ ਪਾਰਟੀ ਜਿਹੜੀ ਹੈ ਨਾ, ਆਲ ਪਾਰਟੀ
ਪੇਂਡੂ ਮਜ਼ਦੂਰ
ਪੇਂਡੂ ਮਜ਼ਦੂਰ ਯੂਨੀਅਨ ਤੇ ਚੌਥੀ?
ਚੌਥੀ ਹੈਗੀ ਛੀਨਾ ਗਰੁੱਪ ਹੈਗਾ ਸੀ ਤੇ ਕਿਰਤੀ ਕਿਸਾਨ ਯੂਨੀਅਨ ਛੀਨਾ।
ਉਹਦੇ ਥੋੜੇ ਮੈਂਬਰ ਆਏ ਨੇ, ਉਹ ਵੀ ਆਏ ਨੇ, ਪਰ ਹਾਜ਼ਰ ਨੇ ਸਾਡੇ ਕੋਲ।
ਉਹਦਾ ਪ੍ਰਧਾਨ ਮਾਸਟਰ ਹਰਭਜਨ ਸਿੰਘ ਸਰਪਈ। ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਇਹਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਨਵਾਂ ਨਾਅਰਾ ਇੱਕ ਹੈਗਾ ਸੀ ਕਿ ਕਾਰਪੋਰੇਟ ਜਿਹੜੇ ਆ, ਜਿਨ੍ਹਾਂ ਨੇ ਭਾਰਤ ਨੂੰ ਹੁਣ ਤੱਕ ਲੁੱਟ ਕੇ ਖਾ ਲਿਆ ਹੈਗਾ, ਉਹ ਖਾ ਰਿਹਾ ਹੈਗਾ, ਇਹਨੂੰ ਦੇਸ਼ ਚੋਂ ਕੱਢਣ ਵਾਸਤੇ ਓਨਾ ਹੀ ਜ਼ਰੂਰੀ ਹੈਗਾ ਜਿੰਨਾ ਕਿ ਅਸੀਂ ਜਿਹੜਾ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਭਾਰਤ ਛੱਡੋ ਦਾ ਨਾਅਰਾ ਲਾਇਆ ਸੀ। ਇਸ ਤਰ੍ਹਾਂ ਹੀ ਅਸੀਂ ਜਿਹੜਾ ਹੁਣ ਨਵਾਂ ਨਾਅਰਾ ਕਿ ਇਹਨਾਂ ਨੂੰ ਕੱਢਣ ਲਈ ਕਾਰਪੋਰੇਟ ਜਿਹੜੇ ਭਜਾਓ ਤੇ ਭਾਰਤ ਬਚਾਓ ਦਾ ਨਾਅਰਾ ਜਿਹੜਾ ਦੇ ਰਿਹਾ ਹੈਗਾ, ਇਹਨਾਂ ਲੋਕਾਂ ਦੇ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ ਵਾ, ਇਹਨੇ ਨਵਾਂ ਨਾਅਰਾ ਦਿੱਤਾ ਵੀ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਕਾਰਪੋਰੇਟਾਂ ਦੇ ਬਰਖਲਾਫ ਵੀ ਇਸ ਤਰ੍ਹਾਂ ਹੀ ਲੜਾਂਗੇ, ਜਿਸ ਤਰ੍ਹਾਂ ਇਹ ਦੇਸ਼ ਦੀ ਆਜ਼ਾਦੀ ਵਾਸਤੇ 1942 ਵਿੱਚ ਭਾਰਤ ਛੱਡੋ ਦੇ ਨਾਅਰੇ ਦੇ ਉਹਦੇ ਵਿੱਚ ਲੜੇ ਸਨ ਤੇ ਉਹ ਅੰਗਰੇਜ਼ਾਂ ਨੂੰ ਬਾਹਰ ਕੱਢਿਆ ਸੀ। ਇਸ ਤਰ੍ਹਾਂ ਹੀ ਅਸੀਂ ਜਿਹੜਾ ਹੁਣ ਵੀ ਸਾਰੇ ਲੋਕ ਇਕੱਠੇ ਹੋ ਕੇ ਇੱਕ ਬੜਾ ਵੱਡੀ ਜਿਹੜਾ ਲੜਾਈ ਦਾ ਸੰਘਰਸ਼ ਛੇੜ ਕੇ ਤੇ ਇਹਨਾਂ ਨੂੰ ਦੇਸ਼ ਵਿੱਚੋਂ ਕੱਢਾਂਗੇ, ਤਾਂ ਹੀ ਸਾਡਾ ਜਿਹੜਾ ਵਾ ਸਿਸਟਮ ਜਿਹੜਾ ਬਦਲ ਸਕਦਾ ਹੈ ਤੇ ਤਾਂ ਹੀ ਲੋਕਾਂ ਦੀਆਂ ਹਾਲਤਾਂ ਜਿਹੜੀਆਂ ਸੁਧਰ ਸਕਦੀਆਂ।